ਚੱਲਦੀ ਹੋਈ ਕਾਰ ਨੂੰ ਸੜਕ ਤੇ ਹੀ ਲੱਗੀ ਅੱਗ, ਮਸਾਂ-ਮਸਾਂ ਬਚਿਆ ਕਾਰ ਚਾਲਕ। ਬਿਲਾਸਪੁਰ ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਦੇਹਣੀ ਲਾਗੇ ਇੱਕ ਕਾਰ ਨੂੰ ਅਚਾਨਕ ਚੱਲਦੇ-ਚੱਲਦੇ ਅੱਗ ਲੱਗ ਗਈ, ਜਿਸ ਤੋਂ ਬਾਅਦ ਚਾਲਕ ਦੇ ਵੱਲੋਂ ਆਪਣੀ ਕਾਰ ਸਾਈਡ ਤੇ ਖੜ੍ਹੀ ਕਰ ਦਿੱਤੀ ਗਈ ਤੇ ਮੌਕੇ ਤੇ ਦੁਕਾਨਦਾਰਾਂ ਵੱਲੋਂ ਪਾਣੀ ਸੁੱਟ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਉਕਤ ਚਾਲਕ ਨੇ ਦੱਸਿਆ ਕਿ ਉਹ ਬਿਲਾਸਪੁਰ ਤੋਂ ਚੰਡੀਗੜ੍ਹ ਜਾ ਰਿਹਾ ਸੀ ਅਤੇ ਉਸ ਨੂੰ ਗੱਡੀ ਵਿੱਚੋਂ ਕੁਝ ਸੜਨ ਦੀ ਸਮੈਲ ਆਈ, ਤਾਂ ਜਿਸ ਤੋਂ ਬਾਅਦ ਉਸਨੇ ਗੱਡੀ ਸਾਈਡ ਤੇ ਖੜ੍ਹੀ ਕਰ ਦਿੱਤੀ ਅਤੇ ਜਿਵੇਂ ਹੀ ਉਸਨੇ ਦੇਖਿਆ ਕਿ ਗੱਡੀ ਦੇ ਵਿੱਚੋਂ ਅੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਉਸਨੇ ਆਪਣਾ ਸਮਾਨ ਫਟਾਫਟ ਗੱਡੀ ਦੇ ਵਿੱਚੋਂ ਬਾਹਰ ਰੱਖ ਲਿਆ ਅਤੇ ਸਥਾਨਕ ਦੁਕਾਨਦਾਰਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਡਰਾਈਵਰ ਦੀ ਮਦਦ ਕੀਤੀ ਗਈ, ਨਾਲ ਹੀ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
मैं सर हिमाचल से आया था। एक्चुअली बिलासपुर से मैं चंडीगढ़ जा रहा था, तो यहाँ पे टोल बैरियर से मैं जैसे नीचे पहुँचा तो मुझे स्मेल सी आनी शुरू हुई गाड़ी से। तो जैसे स्मेल आई तो मैं क्या देखता हूँ, मुझे महसूस हुआ कि कुछ मतलब कहीं शॉर्ट सर्किट हो गया, कुछ हो गया। तो मैंने जैसे गाड़ी साइड में की अपनी दबाई, जैसे आप देख रहे हैं साइड की हुई है मैंने। तो जैसे मैंने साइड की तो मैं एकदम से देखा तो आगे से धुआं निकलना शुरू हो गया और मैंने एकदम से अपना वो बंद करके, गाड़ी बंद करके एकदम से मैं भागा बाहर। और मैंने जब तक ये बगल वाले हैं जो भाई साहब हैं, इन्होंने पानी पूनी वगैरह मारा, तब तक मैंने अपना जो सामान था मेरा वो मैंने बाहर निकाल लिया। इसमें यह कि मेरा बचाव हो गया। हाँ जी, पुलिस वाले भी आए थे और फायर ब्रिगेड भी आई थी, तो ये है उन्होंने वो कर लिया था उस पर, मतलब फायर वालों ने पानी वगैरह मार के जी।
ਅੱਜ ਕੀਰਤਪੁਰ, ਬਿਲਾਸਪੁਰ ਤੇ ਕੀਰਤਪੁਰ ਚੰਡੀਗੜ੍ਹ ਨੂੰ ਗੱਡੀ ਜਾ ਰਹੀ ਸੀ, ਇਹਨੂੰ ਦੇਹਣੀ ਆ ਕੇ ਅੱਗ ਲੱਗ ਗਈ। ਬੜੀ ਮੁਸ਼ਕਲ ਤੇ ਅੱਗ ਨੂੰ ਕਾਬੂ ਪਾਇਆ। ਕਾਬੂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਤਾਂ ਇਹਨੂੰ ਅੱਗ ਜ਼ੋਰ ਤੇ ਅੱਗ ਬੁਝਾਈ।
ਚੱਲਦੀ ਹੋਈ ਕਾਰ ਨੂੰ ਸੜਕ ਤੇ ਹੀ ਲੱਗੀ ਅੱਗ, ਮਸਾਂ-ਮਸਾਂ ਬਚਿਆ ਕਾਰ ਚਾਲਕ। ਬਿਲਾਸਪੁਰ ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਦੇਹਣੀ ਲਾਗੇ ਇੱਕ ਕਾਰ ਨੂੰ ਅਚਾਨਕ ਚੱਲਦੇ-ਚੱਲਦੇ ਅੱਗ ਲੱਗ ਗਈ, ਜਿਸ ਤੋਂ ਬਾਅਦ ਚਾਲਕ ਦੇ ਵੱਲੋਂ ਆਪਣੀ ਕਾਰ ਸਾਈਡ ਤੇ ਖੜ੍ਹੀ ਕਰ ਦਿੱਤੀ ਗਈ ਤੇ ਮੌਕੇ ਤੇ ਦੁਕਾਨਦਾਰਾਂ ਵੱਲੋਂ ਪਾਣੀ ਸੁੱਟ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਉਕਤ ਚਾਲਕ ਨੇ ਦੱਸਿਆ ਕਿ ਉਹ ਬਿਲਾਸਪੁਰ ਤੋਂ ਚੰਡੀਗੜ੍ਹ ਜਾ ਰਿਹਾ ਸੀ ਅਤੇ ਉਸ ਨੂੰ ਗੱਡੀ ਵਿੱਚੋਂ ਕੁਝ ਸੜਨ ਦੀ ਸਮੈਲ ਆਈ, ਤਾਂ ਜਿਸ ਤੋਂ ਬਾਅਦ ਉਸਨੇ ਗੱਡੀ ਸਾਈਡ ਤੇ ਖੜ੍ਹੀ ਕਰ ਦਿੱਤੀ ਅਤੇ ਜਿਵੇਂ ਹੀ ਉਸਨੇ ਦੇਖਿਆ ਕਿ ਗੱਡੀ ਦੇ ਵਿੱਚੋਂ ਅੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਉਸਨੇ ਆਪਣਾ ਸਮਾਨ ਫਟਾਫਟ ਗੱਡੀ ਦੇ ਵਿੱਚੋਂ ਬਾਹਰ ਰੱਖ ਲਿਆ ਅਤੇ ਸਥਾਨਕ ਦੁਕਾਨਦਾਰਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਡਰਾਈਵਰ ਦੀ ਮਦਦ ਕੀਤੀ ਗਈ, ਨਾਲ ਹੀ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
मैं सर हिमाचल से आया था। एक्चुअली बिलासपुर से मैं चंडीगढ़ जा रहा था, तो यहाँ पे टूल बैरियर से मैं जैसे नीचे पहुँचा तो मुझे स्मेल सी आनी शुरू हुई गाड़ी से। तो जैसे स्मेल आई तो मैं क्या देखता हूँ, मुझे महसूस हुआ कि कुछ मतलब कहीं शॉर्ट सर्किट हो गया, कुछ हो गया। तो मैंने जैसे गाड़ी साइड में की अपनी दबाई, जैसे आप देख रहे हैं साइड की हुई है मैंने। तो जैसे मैंने साइड की तो मैं एकदम से देखा तो आगे से धुआं निकलना शुरू हो गया और मैंने एकदम से अपना वो बंद करके, गाड़ी बंद करके एकदम से मैं भागा बाहर। और मैंने जब तक ये बगल वाले हैं जो भाई साहब, इन्होंने पानी पूनी वगैरह मारा, तब तक मैंने अपना जो सामान था मेरा वो मैंने बाहर निकाल लिया। इसमें यह कि मेरा बचाव हो गया। हाँ जी, पुलिस वाले भी आए थे और फायर ब्रिगेड भी आई थी, तो यह उन्होंने वो कर लिया काबू उस पर, मतलब फायर वालों ने पानी वगैरह मार के जी।
ਅੱਜ ਕੀਰਤਪੁਰ, ਬਿਲਾਸਪੁਰ ਤੇ ਕੀਰਤਪੁਰ ਚੰਡੀਗੜ੍ਹ ਨੂੰ ਗੱਡੀ ਜਾ ਰਹੀ ਸੀ, ਇਹਨੂੰ ਦੇਣੀ ਆ ਕੇ ਅੱਗ ਲੱਗ ਗਈ। ਬੜੀ ਮੁਸ਼ਕਲ ਤੇ ਅੱਗ ਨੂੰ ਕਾਬੂ ਪਾਇਆ। ਕਾਬੂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਤਾਂ ਇਹਨੂੰ ਅੱਗ ਜ਼ੋਰ ਤੇ ਅੱਗ ਬੁਝਾਈ ਜੀ।
ਚੱਲਦੀ ਹੋਈ ਕਾਰ ਨੂੰ ਸੜਕ ਤੇ ਹੀ ਲੱਗੀ ਅੱਗ, ਮਸਾਂ-ਮਸਾਂ ਬਚਿਆ ਕਾਰ ਚਾਲਕ। ਬਿਲਾਸਪੁਰ ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਦੇਹਣੀ ਲਾਗੇ ਇੱਕ ਕਾਰ ਨੂੰ ਅਚਾਨਕ ਚੱਲਦੇ-ਚੱਲਦੇ ਅੱਗ ਲੱਗ ਗਈ, ਜਿਸ ਤੋਂ ਬਾਅਦ ਚਾਲਕ ਦੇ ਵੱਲੋਂ ਆਪਣੀ ਕਾਰ ਸਾਈਡ ਤੇ ਖੜ੍ਹੀ ਕਰ ਦਿੱਤੀ ਗਈ ਤੇ ਮੌਕੇ ਤੇ ਦੁਕਾਨਦਾਰਾਂ ਵੱਲੋਂ ਪਾਣੀ ਸੁੱਟ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਉਕਤ ਚਾਲਕ ਨੇ ਦੱਸਿਆ ਕਿ ਉਹ ਬਿਲਾਸਪੁਰ ਤੋਂ ਚੰਡੀਗੜ੍ਹ ਜਾ ਰਿਹਾ ਸੀ ਅਤੇ ਉਸ ਨੂੰ ਗੱਡੀ ਵਿੱਚੋਂ ਕੁਝ ਸੜਨ ਦੀ ਸਮੈਲ ਆਈ, ਤਾਂ ਜਿਸ ਤੋਂ ਬਾਅਦ ਉਸਨੇ ਗੱਡੀ ਸਾਈਡ ਤੇ ਖੜ੍ਹੀ ਕਰ ਦਿੱਤੀ ਅਤੇ ਜਿਵੇਂ ਹੀ ਉਸਨੇ ਦੇਖਿਆ ਕਿ ਗੱਡੀ ਦੇ ਵਿੱਚੋਂ ਅੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਉਸਨੇ ਆਪਣਾ ਸਮਾਨ ਫਟਾਫਟ ਗੱਡੀ ਦੇ ਵਿੱਚੋਂ ਬਾਹਰ ਰੱਖ ਲਿਆ ਅਤੇ ਸਥਾਨਕ ਦੁਕਾਨਦਾਰਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਡਰਾਈਵਰ ਦੀ ਮਦਦ ਕੀਤੀ ਗਈ, ਨਾਲ ਹੀ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
मैं सर हिमाचल से आया, मैं एक्चुअली बिलासपुर से मैं चंडीगढ़ जा रहा था, तो यहाँ पे टूल बैरियर से मैं जैसे नीचे पहुँचा तो मुझे स्मेल सी आनी शुरू हुई गाड़ी से। तो जैसे स्मेल आई तो मैं क्या देखता हूँ, मुझे महसूस हुआ कि कुछ मतलब कहीं शॉर्ट सर्किट हो गया, कुछ हो गया। तो मैंने जैसे गाड़ी साइड में की अपनी दबाई, जैसे आप देख रहे हैं साइड की हुई है मैंने। तो जैसे मैंने साइड की तो मैं एकदम से देखा तो आगे से धुआं निकलना शुरू हो गया और मैंने एकदम से अपना वो बंद करके, गाड़ी बंद करके एकदम से मैं भागा बाहर। और मैंने जब तक ये बगल वाले हैं जो भाई साहब, इन्होंने पानी पूनी वगैरह मारा, तब तक मैंने अपना जो सामान था मेरा वो मैंने बाहर निकाल लिया। इसमें यह कि मेरा बचाव हो गया। हाँ जी, पुलिस वाले भी आए थे और फायर ब्रिगेड भी आई थी, तो यह उन्होंने वो कर लिया काबू उस पर, मतलब फायर वालों ने पानी वगैरह मार के जी।
ਅੱਜ ਕੀਰਤਪੁਰ, ਬਿਲਾਸਪੁਰ ਤੇ ਕੀਰਤਪੁਰ ਚੰਡੀਗੜ੍ਹ ਨੂੰ ਗੱਡੀ ਜਾ ਰਹੀ ਸੀ, ਇਹਨੂੰ ਦੇਣੀ ਆ ਕੇ ਅੱਗ ਲੱਗ ਗਈ। ਬੜੀ ਮੁਸ਼ਕਲ ਤੇ ਅੱਗ ਨੂੰ ਕਾਬੂ ਪਾਇਆ। ਕਾਬੂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਤਾਂ ਇਹਨੂੰ ਅੱਗ ਜ਼ੋਰ ਤੇ ਅੱਗ ਬੁਝਾਈ ਜੀ।
ਚੱਲਦੀ ਹੋਈ ਕਾਰ ਨੂੰ ਸੜਕ ਤੇ ਹੀ ਲੱਗੀ ਅੱਗ, ਮਸਾਂ-ਮਸਾਂ ਬਚਿਆ ਕਾਰ ਚਾਲਕ। ਬਿਲਾਸਪੁਰ ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਦੇਹਣੀ ਲਾਗੇ ਇੱਕ ਕਾਰ ਨੂੰ ਅਚਾਨਕ ਚੱਲਦੇ-ਚੱਲਦੇ ਅੱਗ ਲੱਗ ਗਈ, ਜਿਸ ਤੋਂ ਬਾਅਦ ਚਾਲਕ ਦੇ ਵੱਲੋਂ ਆਪਣੀ ਕਾਰ ਸਾਈਡ ਤੇ ਖੜ੍ਹੀ ਕਰ ਦਿੱਤੀ ਗਈ ਤੇ ਮੌਕੇ ਤੇ ਦੁਕਾਨਦਾਰਾਂ ਵੱਲੋਂ ਪਾਣੀ ਸੁੱਟ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਉਕਤ ਚਾਲਕ ਨੇ ਦੱਸਿਆ ਕਿ ਉਹ ਬਿਲਾਸਪੁਰ ਤੋਂ ਚੰਡੀਗੜ੍ਹ ਜਾ ਰਿਹਾ ਸੀ ਅਤੇ ਉਸ ਨੂੰ ਗੱਡੀ ਵਿੱਚੋਂ ਕੁਝ ਸੜਨ ਦੀ ਸਮੈਲ ਆਈ, ਤਾਂ ਜਿਸ ਤੋਂ ਬਾਅਦ ਉਸਨੇ ਗੱਡੀ ਸਾਈਡ ਤੇ ਖੜ੍ਹੀ ਕਰ ਦਿੱਤੀ ਅਤੇ ਜਿਵੇਂ ਹੀ ਉਸਨੇ ਦੇਖਿਆ ਕਿ ਗੱਡੀ ਦੇ ਵਿੱਚੋਂ ਅੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਉਸਨੇ ਆਪਣਾ ਸਮਾਨ ਫਟਾਫਟ ਗੱਡੀ ਦੇ ਵਿੱਚੋਂ ਬਾਹਰ ਰੱਖ ਲਿਆ ਅਤੇ ਸਥਾਨਕ ਦੁਕਾਨਦਾਰਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਡਰਾਈਵਰ ਦੀ ਮਦਦ ਕੀਤੀ ਗਈ। ਨਾਲ ਹੀ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
मैं सर हिमाचल से आया। मैं एक्चुअली बिलासपुर से मैं चंडीगढ़ जा रहा था, तो यहाँ पे टूल बैरियर से मैं जैसे नीचे पहुँचा तो मुझे स्मेल सी आनी शुरू हुई गाड़ी से। तो जैसे स्मेल आई तो मैं क्या देखता हूँ, मुझे महसूस हुआ कि कुछ मतलब कहीं शॉर्ट सर्किट हो गया, कुछ हो गया। तो मैंने जैसे गाड़ी साइड में की, अब दवाई जैसे आप देख रहे हैं साइड की हुई है मैंने। तो जैसे मैंने साइड की तो मैं एकदम से देखा तो आगे से धुआं निकलना शुरू हो गया और मैंने एकदम से अपना वो बंद करके, गाड़ी बंद करके एकदम से मैं भागा बाहर। और मैंने जब तक ये बगल वाले हैं जो भाई साहब, इन्होंने पानी पूनी वगैरह मारा, तब तक मैंने अपना जो सामान था मेरा वो मैंने बाहर निकाल लिया। इसमें यह कि मेरा बचाव हो गया। हाँ जी, पुलिस वाले भी आए थे और फायर ब्रिगेड भी आई थी, तो ये उन्होंने वो कर लिया काबू उस पर, मतलब फायर वालों ने पानी वगैरह मार के जी।
ਅੱਜ ਕੀਰਤਪੁਰ, ਬਿਲਾਸਪੁਰ ਤੇ ਕੀਰਤਪੁਰ ਚੰਡੀਗੜ੍ਹ ਨੂੰ ਗੱਡੀ ਜਾ ਰਹੀ ਸੀ, ਇਹਨੂੰ ਦੇਣੀ ਆ ਕੇ ਅੱਗ ਲੱਗ ਗਈ। ਬੜੀ ਮੁਸ਼ਕਲ ਤੇ ਅੱਗ ਨੂੰ ਕਾਬੂ ਪਾਇਆ। ਕਾਬੂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਤਾਂ ਇਹਨੂੰ ਅੱਗ ਜ਼ੋਰ ਤੇ ਅੱਗ ਬੁਝਾਈ ਜੀ।
ਚੱਲਦੀ ਹੋਈ ਕਾਰ ਨੂੰ ਸੜਕ ਤੇ ਹੀ ਲੱਗੀ ਅੱਗ, ਮਸਾਂ-ਮਸਾਂ ਬਚਿਆ ਕਾਰ ਚਾਲਕ। ਬਿਲਾਸਪੁਰ ਚੰਡੀਗੜ੍ਹ ਮੁੱਖ ਮਾਰਗ ਤੇ ਪਿੰਡ ਦੇਹਣੀ ਲਾਗੇ ਇੱਕ ਕਾਰ ਨੂੰ ਅਚਾਨਕ ਚੱਲਦੇ-ਚੱਲਦੇ ਅੱਗ ਲੱਗ ਗਈ, ਜਿਸ ਤੋਂ ਬਾਅਦ ਚਾਲਕ ਦੇ ਵੱਲੋਂ ਆਪਣੀ ਕਾਰ ਸਾਈਡ ਤੇ ਖੜ੍ਹੀ ਕਰ ਦਿੱਤੀ ਗਈ ਤੇ ਮੌਕੇ ਤੇ ਦੁਕਾਨਦਾਰਾਂ ਵੱਲੋਂ ਪਾਣੀ ਸੁੱਟ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਉਕਤ ਚਾਲਕ ਨੇ ਦੱਸਿਆ ਕਿ ਉਹ ਬਿਲਾਸਪੁਰ ਤੋਂ ਚੰਡੀਗੜ੍ਹ ਜਾ ਰਿਹਾ ਸੀ ਅਤੇ ਉਸ ਨੂੰ ਗੱਡੀ ਵਿੱਚੋਂ ਕੁਝ ਸੜਨ ਦੀ ਸਮੈਲ ਆਈ, ਤਾਂ ਜਿਸ ਤੋਂ ਬਾਅਦ ਉਸਨੇ ਗੱਡੀ ਸਾਈਡ ਤੇ ਖੜ੍ਹੀ ਕਰ ਦਿੱਤੀ ਅਤੇ ਜਿਵੇਂ ਹੀ ਉਸਨੇ ਦੇਖਿਆ ਕਿ ਗੱਡੀ ਦੇ ਵਿੱਚੋਂ ਅੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਉਸਨੇ ਆਪਣਾ ਸਮਾਨ ਫਟਾਫਟ ਗੱਡੀ ਦੇ ਵਿੱਚੋਂ ਬਾਹਰ ਰੱਖ ਲਿਆ ਅਤੇ ਸਥਾਨਕ ਦੁਕਾਨਦਾਰਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਡਰਾਈਵਰ ਦੀ ਮਦਦ ਕੀਤੀ ਗਈ। ਨਾਲ ਹੀ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
मैं सर हिमाचल से आया। मैं एक्चुअली बिलासपुर से मैं चंडीगढ़ जा रहा था, तो यहाँ पे टूल बैरियर से मैं जैसे नीचे पहुँचा तो मुझे स्मेल सी आनी शुरू हुई गाड़ी से। तो जैसे स्मेल आई तो मैं क्या देखता हूँ, मुझे महसूस हुआ कि कुछ मतलब कहीं शॉर्ट सर्किट हो गया, कुछ हो गया। तो मैंने जैसे गाड़ी साइड में की, अब दबाई, जैसे आप देख रहे हैं साइड की हुई है मैंने। तो जैसे मैंने साइड की तो मैं एकदम से देखा तो आगे से धुआं निकलना शुरू हो गया और मैंने एकदम से अपना वो बंद करके, गाड़ी बंद करके एकदम से मैं भागा बाहर। और मैंने जब तक ये बगल वाले हैं जो भाई साहब, इन्होंने पानी पूनी वगैरह मारा, तब तक मैंने अपना जो सामान था मेरा वो मैंने बाहर निकाल लिया। इसमें यह कि मेरा बचाव हो गया। जी हाँ जी, पुलिस वाले भी आए थे और फायर ब्रिगेड भी आई थी, तो ये उन्होंने वो कर लिया काबू उस पर, मतलब फायर वालों ने पानी वगैरह मार के जी।
ਅੱਜ ਕੀਰਤਪੁਰ, ਬਿਲਾਸਪੁਰ ਤੇ ਕੀਰਤਪੁਰ ਚੰਡੀਗੜ੍ਹ ਨੂੰ ਗੱਡੀ ਜਾ ਰਹੀ ਸੀ, ਇਹਨੂੰ ਦੇਣੀ ਆ ਕੇ ਅੱਗ ਲੱਗ ਗਈ। ਬੜੀ ਮੁਸ਼ਕਲ ਤੇ ਅੱਗ ਨੂੰ ਕਾਬੂ ਪਾਇਆ। ਕਾਬੂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਤਾਂ ਇਹਨੂੰ ਅੱਗ ਜ਼ੋਰ ਤੇ ਅੱਗ ਬੁਝਾਈ ਇਹਦੀ।
ਚੱਲਦੀ ਹੋਈ ਕਾਰ ਨੂੰ ਸੜਕ ਤੇ ਹੀ ਲੱਗੀ ਅੱਗ, ਮਸਾਂ-ਮਸਾਂ ਬਚਿਆ।